ਹਰ ਜੁਗ ਜੁਗ ਭਗਤ ਪਾਇਆ ਲੈ ਸ਼ਾਇਆ ਓੰਕਾਰ ਸਤਗੁਰ ਪ੍ਰਸਾਦ ਸੋਖ ਮਹਲਾ ਪਹਿਲਾ ਦੁਖਦਾਰੁ ਸੁਖ ਰੋਗ ਭਿਆਜਾ ਸੁਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਹੋ ਬਲੇਹਾਰੀ ਕੁਦਰਤ ਵਸਿਆ ਤੇਰੇ ਅੰਤ ਨਜਾਇ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਭਰਪੂਰ ਹੈ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋਖਾਰ ਭਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੂਤਰ ਰਹਾ ਸੋਦਰ ਰਾਗ ਆਸਾਂ ਲਾ ਪਹਿਲਾ ਇੱਕ ਓ ਅੰਕਾਰ ਸਤ ਗੁਰ ਸਾ ਸੂਦਰ ਤੇਰਾ ਤੇ ਹਾ ਸੂ ਕਰਕੇ ਹਾ ਜਿਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਾਵਣ ਹਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਾਵਣ ਹਰੇ ਗਾਵਣ ਤੁਧ ਨੂੰ ਪਵਣ ਪਣੀ ਬੈਸੰਤਰ ਗਾਵੇ ਰਾਗ ਧਰਮ ਦੁਆਰੀ ਗਾਵਨ ਤੁਧ ਨੂੰ ਚੈਤਕ ਕੁਕਤ ਲਿਖ ਜਾਣ ਲਖ ਲਖ ਤਰਮ ਵਿਚਾਰੇ ਗਾਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੈਠੇ ਦੇਵ ਪਿਆਰ ਨਾਲੇ ਗਾਵਨ ਤੁਧ ਨੂੰ ਸੇ ਦਸਮਾਤੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀਸ਼ਤੀ ਸੰਤੋਖੀ ਗਾਵਨ ਤੁਧ ਨੂੰ ਗਾਵਨ ਤੁਦਨੋ ਪੰਡਤੀ ਪੜਨ ਰਕੀਸਰ ਜੁਗ ਜੁਗ ਵੇਦਾ ਨਾਲੇ ਗਾਵਨ ਤੁਦਨੋ ਮੋਹਣ ਆਮਨ ਮੋਹਣ ਸੁਰਗ ਮਛਿਆਲੇ ਗਾਵਨ ਤੁਦਨੋ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ ਗਾਵਨ ਤੁਦਨੋ ਜੋਧ ਮਹਾਬਸੂਰਾ ਗਾਵਨ ਤੁਦਨੋ ਖਾਣ ਚਾਰੇ ਗਾਵਨ ਤੁਦਨੋ ਖੰਡ ਮੰਡਲ ਬਹਿ ਮੰਡਾ ਕਰ ਕਰ ਰਖਦੇ ਧਾਰੇ ਸਹੀ ਤੁਦ ਨੂੰ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਪਗਤ ਰਸਾਲੇ ਹੋਰ ਕਿਤੇ ਤੁਦ ਨੂੰ ਗਾਵਨ ਸੇ ਮੈਂ ਚੇਤਨਾ ਆਵ ਨਾਲ ਕਿਆ ਪੁਛਾਰੀ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚ ਨਾਹੀ ਹੈ ਬੇਹੋਸੀ ਜਾਏ ਨਾ ਜਾਸੀ ਰਤ ਨਾ ਜੇਨਰ ਰੰਗੀ ਰੰਗੀ ਭਤੀ ਕਰ ਕਰ ਜਨ ਸੀ ਮਾਇਆ ਜਨ ਪਾਈ ਕਰ ਕਰ ਦੇਖੇ ਕੀਤਾ ਆਪਣਾ ਜਿਉ ਤਸਦੀ ਵਧਾਈ ਜੋ ਸੁਭਾਵੈ ਸੋਈ ਕਰਸੀ ਫਿਰ ਹੁਕਮਨ ਕਰਨਾ ਕਾਈ ਸੋ ਪਾਕ ਸਾ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲ ਪਹਿਲਾ ਸੁਣ ਬੜੀ ਤਾਇਆ ਸਭ ਕੋ ਏ ਕੇਵਡ ਵਡਾ ਦੀ ਠਾਗੂ ਕੀਮਤ ਪਾਇ ਨ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੀ ਸੁਪਾਈ ਵੱਡੇ ਮੇਰੇ ਸਾਹਿਬਾ ਗਹਿਰ ਗਹਿਰਾ ਗੁਣੀ ਗਹਿਰਾ ਕੋਈ ਨਾ ਜਾਣੇ ਤੇਰਾ ਕਿਤਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਚਾਨੀ ਗੁਰ ਗਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਦਾ ਤੁਰਖਾਂ ਕੀਆ ਵਡਿਆਈਆਂ ਤੁਦ ਬਿਨ ਸਿੱਧੀ ਕਿ ਨੈ ਨਾ ਪਾਇਆ ਕਰਮ ਮਿਲੈ ਨਾਹੀ ਠਾਕ ਰਹਾਇਆ ਅਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇ ਬੁੰਦਾਰਾ ਜਸਤੂ ਤੇ ਹੈ ਤਸ ਕਾ ਚਾਰਾ ਨਾਨਕ ਸਤ ਸਵਾਰਨ ਹਾਰਾ ਆਸਾ ਮੱਲਾ ਪੱਲਾ ਆਖਾਂ ਜੀਵਾਂ ਇਸ ਰਹਿ ਮਰ ਜਾਵਾਂ ਆਖਣ ਓਖਾ ਸਚ ਨਾਮ ਸਚ ਨਾਮ ਕੀ ਲਾਗੇ ਊਖ ਭੁਖੈ ਖਾਏ ਚੱਲਿਏ ਓ ਤੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾਮ ਸਚ ਨਾਮ ਕੀ ਤਿਲ ਵਟਿਆਏ ਆਖਥ ਕੇ ਕੇ ਮਤ ਨਹੀਂ ਪਾਏ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨ ਜਾਏ ਨਾ ਕੋ ਮਰੇ ਨਾ ਹੋਵੇ ਸੋਦ ਦੇਦਰ ਹੈ ਨਾ ਚੂਕੇ ਪੂਗ ਗੁਣ ਇਹੋ ਹੋਰ ਨਾਹੀ ਨਾ ਕੋ ਹੋਆ ਨਾ ਕੋ ਹੋਏ ਜੇ ਵੜ ਆਪ ਤੇ ਵੜ ਤੇਰੀ ਬਾਤ ਜਿੰਨ ਦਿਨ ਕਰਦੇ ਕੀ ਤੂਰਾ ਅਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖਾ ਦਿਨਾਂ ਕਰੋ ਗੁਰ ਪਾਸ ਹਮ ਕੀ ਰੇਕ ਸਤਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਨ ਹਰ ਹਰ ਸਰਤਾ ਹਰ ਪਾਸ ਹਰ ਹਰ ਨਾਮ ਲੱ ਲੈ ਤਸੈ ਸੰਗਤ ਤੋਂ ਪਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਬਾਗਹੀਣ ਜੰਮਤੂ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗਜੀਵੈ ਤ੍ਰਿਗਜੀਵਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਰਸ ਪਾਇਆ ਮਿਲ ਜਨ ਨਾਨਕ ਨਾਲ ਵਰਗਾਸ ਰਾਜੁਰ ਦੀ ਮਹਵਾ ਪਜਵਾ ਕਾਹੇ ਰੇ ਮਨਛਤ ਵੈ ਉਤਮ ਜਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਏ ਤਾਂ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਦੂਰ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਮਤ ਪਾਇਆ ਸੁੱਕੇ ਕਾਸ਼ਟ ਹਰਿਆ ਜਨਨ ਪਤਾ ਲੋਕ ਸੁਤ ਬਨਤਾ ਹੋਏ ਨ ਕਿਸ ਕੀ ਦਰਿਆ ਸਿਰ ਸਿਰ ਰਿਜਿਕ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਊਟੇ ਊਟ ਆਵੇ ਸਾ ਸਬਸ ਪਾਛੈ ਬchre ਛਰਿਆ ਜਿਨ ਕਵਣ ਖਲਾਵੈ ਕਮਣ ਝਕਾਵੈ ਮਨ ਨੈ ਸਿਮਰਨ ਕਰਿਆ ਸਬ ਨਿਧਾਨ ਦਸ ਅਸਤ ਸਿਧਾਨ ठाकुर ਕਰਤਲ ਦਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਿਆ ਰਾਗ ਅਸਾ ਮਹਲਾ 4 ਸੋਖ ਲਖ ओमकार सतगुरु प्रसाद सो पुरख निरंजन हर पुरख निरंजन हर अगम अदमकारा सब ਧਿਆਵੈ ਸਬ ਧਿਆਵੈ ਤੁਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਜੀ ਆਕਾਦਾ ਕਰ ਹਰ ਧਿਆਵ ਸੰਤੋ ਜੀ ਸਭ ਦੂਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਣਾ ਇਕ ਦਾਤੇ ਇਕ ਤੇ ਖਾਦੀ ਜੀ ਸਭ ਤੇਰੇ ਤੋਂ ਜੁਟਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਮੌਤ ਤਬਿਨ ਅਵਰ ਨਾ ਜਾਣਾ ਪਾਰ ਬ੍ਰਹਮ ਦੇ ਅੰਤ ਜੀ ਅੰਤ ਜੀ ਤੇਰੇ ਕਿਆ ਗੁਣ ਆ ਤੁਖਾਂ ਜੋ ਸੇਵ ਜੋ ਸੇਵ ਤੁਧ ਜੀ ਦਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਈ ਹਰ ਧਿਆਇ ਆ ਜੀ ਤਿੰਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇ ਆ ਜੀ ਤਿੰਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆਇ ਆ ਜੀ ਜਨ ਨਾਨਕ ਤਿੰਨ ਪਦ ਤੇਰੀ ਭਗਤ ਤੇਰੀ ਭਗਤ ਕੰਡਾ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੇ ਭਗਤ ਸਲਾਹਤੁੱਦ ਜੀ ਹਰ ਅਨਕ ਅਲੇਖ ਅਨਤਾ ਤੇਰੀ ਹਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੇਅੰਤ ਤੇਰੇ ਨੀ ਤੇਰੇ ਨੀ ਪੜੇ ਪੁਸਮ੍ਰਿਤ ਸਾਸਤ ਜੀ ਕਰ ਕਰਿਆ ਖਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅਪਰੰਥ ਕਰਤਾ ਜੀ ਤੁਝੇ ਵੜ ਅਵਰ ਕੋਈ ਤੁਜੁ ਤੁਜੁ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੇ ਆਪੇ ਪਾਵੇਂ ਸੋਈ ਵਰਤੈ ਜੀ ਤੂੰ ਆਪੇ ਕਰੈ ਸਹੋਈ ਤੇ ਆਪੇ ਸ੍ਰਿਸ਼ਟ ਸਭ ਪਾਈ ਜੀ ਤੇ ਆਪੇ ਸੱਜ ਸਭ ਹੋਈ ਜਨ ਨਾਨਕ ਗੁਣ ਗਾਵੇ ਕਰਤੇ ਕੀ ਜੀ ਜੋ ਸਭ ਸੈ ਤਜਣੋਈ ਆਸਮਲਾ ਸਚਿਆਰ ਮੈਂਡਾ ਸਾਈ ਜੋ ਤੂੰ ਪਾਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਸਭਨੀ ਤਾਰਾ ਜਿਸਮੂ ਕਿਰਪਾ ਕਰੈ ਤਿਨ ਨਾਮ ਅਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਤੂੰ ਆਪ ਮੋਛੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਤਦ ਦਿਨ ਦੂਜਾ ਕੋਈ ਨਾ ਹੈ ਜੀਵਨ ਸਭ ਤੇਰਾ ਖੇਲ ਵਿਜੋਗ ਮਿਲ ਵਿੱਚ ਛੜਿਆ ਸੰਜੋਗੀ ਮੇਂਦ ਜਿਸਨੋਂ ਤੂੰ ਜਾਣਾ ਹਰ ਗੁਣ ਸਦਹੀ ਆਤਮ ਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਧੁਦ ਬਿਨ ਪੂਜਾ ਗੁਰ ਨ ਕੋਈ ਓਂ ਕਰ ਕਰ ਵੇਖੈ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵੜੈ ਪੈਲੇ ਨਵਾਸਾ ਪਾਣੀ ਪਕਤ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇ ਕਤਹਿੜੂ ਦੇਲੇ ਮਨ ਕੀ ਖਨ ਚੇਤ ਸਮੂਢ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹਉ ਚਤੀ ਸਤੀ ਬੜਿਆ ਮੂ ਇਕ ਮੁਕਤਾ ਜਨਮ ਭਿਆਰ ਪ੍ਰਣਵਤ ਨਾਨਕ ਤិន ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਇਹੇ ਤੇਰੀ ਬੜਿਆ ਅਬਰਕਾਜ ਤੇਰੇ ਕਿ ਤੈ ਨਾਮ ਕਾਮਲ ਸਾਧ ਸੰਗਤ ਭਜ ਕੇ ਵਨ ਨਾਮ ਸੰਗਾਮਲਾ ਪਵਜਲ ਤਰਨ ਕੈ ਜਨਮ ਬਿਰਥਾ ਜਾਤ ਜਿੰਦ ਮਾਇਆ ਤੇ ਜਪ ਤਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਜਾਣਿਆ ਹਰ ਰਾਇਆ ਕਹੁ ਨਾਨਕ ਹਮ ਨੀਚ ਕਰਿ ਮਾ ਸਰਨ ਪਰੇ ਕੀ ਰਾਖੋ ਸਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਰ ਬਾਤ ਦੇ ਦੀ ਚੋਕਈ ਹਮਰੀ ਕਰੋ ਹਾਥ ਦੇ ਰੱਛਾ ਸੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਹਪਾਰਾ ਆਪਣਾ ਜਾਨ ਕਰੋ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹੇ ਬਚਾਵੋ ਕੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਰਛਾ ਨਿਤ ਕਰਦੇ ਕਰੀਐ ਸਭ ਗੈਰਣ ਕੋ ਆਜ ਸੁਗਰੀਐ पूरण होए हमारी आशा दूर भजन की रहे प्यासत मैं छाड़ कोई अब न त्याऊं जो वर चाहूं स तुम ते पाऊं सेवक सक से हमार तारिए चुन चुन सत्र हमार मारिए आप हाथ दे मुझे उबरीए मरण काल का त्रास निवरीए तू जो सदा हमारी पछा सिर यसत तू जो करियो रक्षा राख लियो मुख राखिहारी साहिब संत सहाय त्यारी दी ਤੰਤਿ ਹੰਤ ਤਮੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਬਕਤਰਾ ਕਾਲ ਪਾਏ ਸ਼ਿਵ ਜੂ ਬਕਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਖਲ ਕਾਲ ਕਾਤੀ ਆਤਮਾਸਾ ਦਵਨ ਕਾਲ ਜੋਗੀ ਸੁਭਕਿਓ ਵੇਦ ਰਾਜ ਬ੍ਰਹਮਾ जवनकाल सब लोक सुवारा नमष्कार है ताहे हमारा जवनकाल सब जगत बनायो देव दैत ददचन उपजायो हाग अंत एकै अवतार सोई गुरु समठियो हमारा नमष्कार तस ही को हमारी सकल प्रजा लप सुवारी शिवकन को शुभ गुण सुख दियो सतरन को बल उप ਕਟ ਕਟ ਕੇ ਅੰਦਰ ਕੀ ਜਾਲ ਭਲੇ ਬੁਰੇ ਕੀ ਤੀਰ ਪਛਾਨ ਤਚੀ ਕੀ ਤੇ ਕੁੰਚਰ ਅਸ ਤੁਲਾ ਸਭ ਪਰ ਕਿਰਪਾ ਦਿਸਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਨ ਜਬ ਬੁੱਧ ਕਰ ਕਰਾ ਕਰ ਤਾਰਾ ਪ੍ਰਜਾ ਕਰਤ ਤਬ ਦੇਹ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਨੂੰ ਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੂੰ ਸਭ ਹੀ ਤੇ ਰਹਿਤ ਨਿਰਾਲ ਮਜਾਨਤ ਭੇਦ ਭੇਦ ਹਰਿਆ ਰੰਕਾਦ ਨਿਰਪਕਾ ਨਿਰਲੰਭ ਆਦ ਅਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਪ ਭੇਦਾ ਤਾਂ ਕੋ ਕਰਪਾ ਹਨ ਅਨਮਾਨ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨ ਆਪ ਆਪਣੀ ਬੁਧ ਹੈ ਜੀਤੀ ਪਰਤ ਤੇ ਤੈਨ ਤੋੜਿ ਤੇ ਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਤ ਸਦਾ ਪ੍ਰਤਮ ਸੰਸਾਰਾ ਏ ਕੈ ਰੂਪ ਅਨੁਕਸ ਰੂਪ ਅਰੰਭ ਭਿਉ ਰਾਵ ਕਈ ਊਪਾ ਅੰਡਜ ਜੇ ਰਚ ਸੇਤ ਜਕੀਨੀ ਉਤਪੁਚ ਖਾਨ ਬਹੁਰ ਰਜਦੀ ਰਾਜਾ ਹੈ ਬੈਠਕ ਉਸ ਮਟਪਉ ਸੰਕਰਿ ਕਥਾ ਸਗਦੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਤ ਸਰੂਪ ਸਯੰ ਭਵ ਅਬਰਛਾ ਮੇਰੀ ਤੁਮ ਕਰੋ ਸਿਕ ਬਾਰਿ ਸਿਕ ਸੰਗ ਕਰੋ ਦੁਸ਼ਟ ਦਿਤੇ ਉਟਵਾ ਤਿਤ ਪਾਕਾ ਸਕਲ ਮਲੇਜ ਕਰੋ ਰਣ ਕਾਤਾ ਜੇ ਅਸਤੁ ਤਦ ਤਵ ਸਰਿ ਕਰੈ ਕਹਿ ਦੁਸ਼ਟ ਦੁਖਤ ਹੋਇ ਮਰੈ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋਇ ਕਬਾਰ ਤੇ ਆਏ ਹੈ ਤਾਂ ਕੇ ਕਾਲ ਮੁਕਤ ਨਹੀਂ ਹੈ ਰੱਛਾ ਹੋਏ ਤਾਂ ਇਹ ਸਭ ਕਲ ਦੁਸ਼ਟ ਅਰਿਸ਼ਟ ਤਰੈ ਤੁਤ ਕਲ ਕਿਰਪਾ ਦਿਸਤ ਤਨ ਤਾਹੀ ਨੇ ਹਰ ਮੂ ਤਾਂ ਕੇ ਤਾਪ ਤਨ ਤੁਮ ਹਰ ਹੋ ਰਿਤ ਸਿਤ ਘਰ ਮੂ ਸਭ ਹੋ ਤੁਸਤੇ ਦੇ ਕੋਈ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਫਾਸ ਦੇਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਾ ਹਾ ਦਾਰਦ ਦੁਸ਼ਤ ਕੋ ਤੇਰਾ ਖੜਗ ਗੀਤ ਮੈਂ ਸਰਨ ਤਿਹਾਰੀ ਆਪ ਹਾਤ ਦੇ ਇੱਕ ਬਾਰ ਸਰ ਪਟੋਰ ਮੋਹੂ ਸਹਾਏ ਬੁਸ਼ਟ ਦੋਖ ਤੇ ਲਹਿੂ ਬਚਾਈ ਸੁਦਾਇ ਪਾਹੇ ਗਹੇਂ ਜਬ ਸਤਿ ਰਬੀ ਸਵੇ ਬਹੁਤ ਈਕ ਹੈ ਹਮ ਏਕ ਨ ਜਾਣੀ ਸ੍ਰੀ ਇਸ ਪਾਲਾ ਕਿਰਪਾ ਤੁਮਨੀ ਕਰ ਮੈਂ ਨਾ ਕਯੋ ਸਭ ਤੋਏ ਬਖਾਨਿਓ ਦੋਹਰਾ ਸਗੁ ਦਵਾਰ ਪੁਛਾਟ ਕਹਿ ਦੇਹ ਤੁਹਾਰੋ ਦਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਦਾਸ ਪੁਹਾਰ ਰਾਮ ਕਲੀ ਮਹੱਲਾ ਤੁਜਾ ਅਨੰਦ ਇਕੋਂ ਕਾ ਸਤਿਗੁਰੂ ਸਾਬ ਆਨੰਦ ਧਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੀਤੀ ਮਨਵਟੀਆਂ ਵਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦੋ ਤਗਾਵੋ ਹਰੀ ਕੇ ਰਾਮਾ ਨ ਜਨੇ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਸਦਾ ਰਹੂ ਹਰਨਾਲੇ ਹਰਨਾ ਰਖੂ ਮਨ ਮੇਰੇ ਰੂਪ ਸਭ ਸਾਰਨਾ ਅਹੰਕਾਰੋ ਕਰ ਤੇਰਾ ਕਾਰਜ ਸਾਫ ਸਵਾਰਾ ਸੁਬਨਾਗਲਾ ਸੁਨਰਤ ਸੁਆਮੀ ਸੋ ਸਭ ਮਨੋਗਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੂ ਹਰਨਾਲੇ ਸਾਚੇ ਸਾਹਿਬ ਕੀਆ ਨਹੀਂ ਕਰਤੇ ਤੇਰਾ ਸਤਿਜ ਹੈ ਜਿਸ ਦੇਹ ਸੁਫਾ ਸਦਾ ਸਿਖਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਤਨੇਰੇ ਕਹਿ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੇਰਾ ਸਾਚਾ ਨਾਮ ਰਾਹ ਅਧਾਰ ਤੂੰ ਸਾਚਾ ਨਾਮ ਅਧਾਰ ਦਿੰਦਾ ਜੁ ਕੋ ਖਾਂ ਸਭ ਦੁਖਾਂ ਸਭ ਦਵਾ ਦਰਸ਼ਾਤ ਸੁਖਮਨ ਆਇ ਵਸਿਆ ਜਨ ਇੱਛਾ ਸਭ ਕੁਦਾਈਆ ਸਦਾ ਕੁਰਬਾਨਿ ਤਿਤਾ ਗੁਰ ਵਿਟੋ ਜਸ ਦੀ ਆਏ ਵਡਿਆਈਆ ਕਹੈ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਨ ਮੇਰਾ ਆਧਾਰੋ ਬਾਦੀ ਪੰਥ ਸ਼ਬਦ ਤਿਤਕਾਰ ਉਸ ਪਾਜੈ ਘਰ ਉਸ ਪਾਜੈ ਸ਼ਬਦ ਬਾਦੀ ਕਲਾ ਜਿਤ ਕਰਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਤਤ ਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤੈ ਸੁਖੋਆ ਤਿਤ ਕਰਿ ਅਨਹਦ ਵਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰ ਪੂਰੇ ਪਾਰ ਬ੍ਰਹਮ ਕਪਾਇਆ ਉਤਰੇ ਸਗਲ ਸੁਖ ਸੂਹੇ ਦੁਖ ਰੋਗ ਸੰਤਾਪ ਉਤਰੇ ਸੂਹੇ ਸੱਚੀ ਬਾਣੀ ਸਤ ਸਾਜਨ ਭਏ ਸਰਸੇ ਬੇਗੁਰ ਤੇ ਦਾਣੀ ਸੁਤੇ ਤੁਲਿਤ ਕਹਤੇ ਪਵਿਤ ਸਤ ਗੁਰ ਰਹਾ ਪਰ ਪੂਰੇ تنਵੰਤ ਨਨਕ ਗੁਰ ਚਰਨ ਲਾ ਕੇ ਵਾਜੇ ਅਨਹਦ ਕੋਰੇ ਦਾਬਣੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ঠাকুর কা পায়ো جس کا سب سے ادਾਰو 제 কুខავੈ 제 কুંચে جس کا ہوئے ادਾਰو এ বস্তু তજી না যাই नित नित রাখ উদ্ধারো তব संसार চরণ লাগ তরিয়ে সব নান ਤੰਦਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋਤ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸਤ ਹੋਈ ਦਰਸਤ ਆ ਮੈਂ ਰਾਮਤ ਹੋਈ ਸਤੁਰ ਸੱਜਣ ਦੀਆ ਨਾਲ ਕਿਤਾਬ ਮਿਲ ਕਾ ਜੀਵਾ you oh.